ਮੰਨੇ ਕੀ ਗਤ ਕਹੀ ਨ ਜਾਇ।
ਇਹ ਹੁਣ ਮੰਨੇ, ਮੰਨਣ ਵਾਲੀਆਂ ਪੌੜੀਆਂ ਆਰੰਭ ਹੋ ਗਈਆਂ ਨੇ ਚਾਰ। ਮੰਨੇ ਕੀ, ਇਹ ਲਾਂ ਦੇ ਨਾਲ ਹੈ ਮੰਨੇ। ਇਹ ਚਾਰ ਪੌੜੀਆਂ 'ਚ ਦੋ ਵਾਰੀ ਲਾਂ ਦੇ ਨਾਲ ਮੰਨੇ ਪਦ ਆਇਆ ਹੈ ਤੇ 12 ਵਾਰੀ ਦਲਾਵਾਂ ਦੇ ਨਾਲ ਮੰਨੈ ਪਦ ਆਇਆ ਹੈ। ਦੋ ਵਾਰੀ ਚਾਰ ਪੌੜੀਆਂ ਦੇ ਵਿੱਚ ਜਿਹੜਾ ਹੈ ਇਹ ਮੰਨੇ ਪਦ ਆਇਆ ਹੈ ਤੇ 12 ਵਾਰੀ ਦਲਾਵਾਂ ਦੇ ਨਾਲ ਪਦ ਆਇਆ ਹੈ। ਸਹੀ ਉਚਾਰਨ ਕਰਨਾ ਹੈ। ਮੰਨੇ ਕੀ, ਇੱਥੇ ਥੋੜ੍ਹਾ ਜਿਹਾ ਠਹਿਰਾ ਦੇ ਕੇ ਕੀਗਤ ਨਹੀਂ ਕਹਿ ਦੇਣਾ, ਕੀਗਤ ਦਾ ਕੋਈ ਅਰਥ ਨਹੀਂ। ਮੰਨੇ ਕੀ ਗਤ, ਇੱਥੇ ਵਿਸਰਾਮ, ਕਹੀ ਨਾ ਜਾਏ।
ਜੇ ਕੋ ਕਹੈ ਪਿਛੈ ਪਛੁਤਾਇ।
ਜੇ ਕੋ ਇਕੱਠਾ ਨਹੀਂ ਕਹਿ ਦੇਣਾ, ਜੇ ਇੱਥੇ ਯਮਕ, ਕੋ ਕਹੈ ਵਿਸਰਾਮ, ਪਿੱਛੈ, ਪਿੱਛੇ ਨਹੀਂ ਕਹਿਣਾ, ਪਛਤਾਏ ਨਹੀਂ ਕਹਿਣਾ, ਛੱਛੇ ਔਂਕੜ ਹੈ, ਪਛਤਾਏ, ਇਸ ਤਰ੍ਹਾਂ ਪਛਤਾਏ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਇਹ ਕਾਗਦ ਗੱਗਾ ਬੋਲਣਾ, ਘੱਗਾ ਨਾ ਕਾਗਦ ਨਹੀਂ ਕਹਿਣਾ, ਧੱਦਾ ਨਹੀਂ ਬੋਲਣਾ, ਕਾਗਤ ਵੀ ਨਹੀਂ ਕਹਿਣਾ, ਕਾਗਦ ਕਲਮ, ਇੱਥੇ ਵਿਸਰਾਮ। ਨਾ ਲਿਖਣਹਾਰ, ਲਿਖਣਹਾਰ ਨਹੀਂ ਬੋਲਣਾ, ਨਾਣੇ ਨਾਲ ਬੋਲਣਾ ਹੈ ਲਿਖਣਹਾਰ। ਮੰਨੇ ਕਾ, ਇਹ ਵਿਸਰਾਮ ਮਹਿੰਗਾ ਹੈ, ਯਾਦ ਰੱਖਣਾ। ਕਾ ਬਹਿ ਨਹੀਂ ਬੋਲ ਜਾਣਾ। ਮੰਨੇ ਕਾ ਬਹਿ ਕਰਨ ਵਿਚਾਰ, ਬਹਿ ਨਹੀਂ ਕਹਿਣਾ, ਬਹਿ ਕਰਨ ਵਿਚਾਰ, ਇਹਨੂੰ ਵਿਚਾਰ ਨਹੀਂ ਕਹਿਣਾ, ਬਿਹਾਰੀ ਨਾਲ ਵਿਚਾਰ ਉਚਾਰਨ ਕਰਨਾ ਹੈ।
ਐਸਾ ਨਾਮ ਨਿਰੰਜਨ ਹੋਇ।
ਨਾਮ ਤੇ ਵਿਸਰਾਮ, ਨਿਰੰਜਨ ਸੁੱਧ ਉਚਾਰਨ ਕਰਨਾ ਹੈ।
ਜੇ ਕੋ ਮਨ ਜਾਣੈ ਮਨ ਕੋਇ।
ਇਹ ਵਿਸਰਾਮ ਮਹਿੰਗਾ ਹੈ, ਯਾਦ ਰੱਖਣਾ। ਜੇ ਕੋ ਵੱਖਰਾ, ਮਨ ਜਾਣੈ, ਮਨ ਟਿੱਪੀ ਦੇ ਨਾਲ ਕੱਸ ਕੇ ਮੰਨਣ ਕਰਨਾ, ਮਨ ਜਾਣੈ, ਇੱਥੇ ਵਿਸਰਾਮ। ਇਹ ਅੱਗੇ ਬੋਲਣਾ ਮਨ, ਇਹ ਮਨ ਦਾ ਵਾਚਕ ਹੈ, ਸੰਕਲਪੋ ਵਿਕਲਪੋ ਹੀ ਮਨਾ, ਫੁਰਨਿਆਂ ਦੇ ਸੰਗ੍ਰਹਿ ਦਾ ਨਾਮ ਮਨ ਹੈ। ਇਹ ਪੋਲਾ ਬੋਲਣਾ ਹੈ, ਮਨ ਕੋਇ, ਵਿਸਰਾਮ ਯਾਦ ਰੱਖਣਾ। ਜੇ ਕੋ ਮਨ ਜਾਣੈ ਮਨ ਕੋਇ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੈ ਪਦ ਤੇ ਵਿਸਰਾਮ ਲਾਈ ਜਾਣੇ ਹੈ। ਸੁਰਤ, ਸੁਰਤ ਹੋਵੈ ਮਨ ਬੁੱਧ, ਵੱਖਰਾ ਵੱਖਰਾ ਬੋਲਣਾ, ਮਨ ਬੁੱਧ ਇਕੱਠਾ ਨਹੀਂ ਕਹਿਣਾ।
ਮੰਨੈ ਸਗਲ ਭਵਨ ਕੀ ਸੁਧ।
ਇਹ ਸਗਲ ਬੋਲਣਾ ਹੈ ਪਾਠ। ਕਈ ਵਾਰ ਅਸੀਂ ਸਕਲ ਬੋਲ ਜਾਂਦੇ ਹਾਂ, ਗੁਰਬਾਣੀ ਵਿੱਚ ਸਕਲ ਵੀ ਆਇਆ ਹੈ। ਸੋਢੀ ਸ੍ਰਿਸ਼ਟ ਸਕਲ, ਉੱਥੇ ਸਕਲ ਆਇਆ। ਸੋਢੀ ਸ੍ਰਿਸ਼ਟ ਸਕਲ ਤਾਰਨ ਕਉ, ਅਬ ਗੁਰ ਰਾਮਦਾਸ ਕਉ ਮਿਲੀ ਵਡਾਈ। ਜਾਂ ਅਮਿ ਦ੍ਰਿਸ਼ਟ ਸੁਭ ਕਰੈ, ਹਰੈ ਆਘ ਪਾਪ ਸਕਲ, ਉੱਥੇ ਸਕਲ ਮਲ, ਇੱਥੇ ਸਗਲ ਹੈ, ਸਗਲ ਬੋਲਣਾ ਹੈ, ਕੱਕਾ ਨਹੀਂ ਬੋਲਣਾ। ਮੰਨੈ ਸਗਲ ਭਵਨ, ਨਾਣੇ ਦੇ ਨਾਲ ਕੀ, ਇੱਥੇ ਠਮਕ ਲਾ ਦੇਣੀ ਹੈ, ਕੀ ਸੁੱਧ ਨਹੀਂ ਕਹਿਣਾ। ਸਗਲ ਭਵਨ ਕੀ ਸੁੱਧ, ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਮੰਨੈ ਮੋਹਿ ਚੋਟਾ ਨਾ ਖਾਈ।
ਇਹ ਪੰਕਤੀ ਸ਼ੁੱਧ ਉਚਾਰਨ ਕਰਨੀ ਹੈ। ਮੰਮੇ ਔਂਕੜ ਹਾਹੇ ਸਿਹਾਰੀ ਹੈ, ਇਹਨੂੰ ਬੋਲਣਾ ਮੰਮੇ ਔਂਕੜ ਹਾਹੇ ਸਿਹਾਰੀ ਮੋਹਿ। ਇਹ ਜੇ ਮੰਮੇ ਹੋੜਾ ਹਾਹੇ ਲਾਂ ਪਾਠ ਆਵੇ ਤਾਂ ਉਹਦਾ ਉਚਾਰਨ ਹੈ ਮੋਹੇ। ਜੇ ਮੰਮੇ ਹੋੜਾ ਹਾਹੇ ਸਿਹਾਰੀ ਆਵੇ ਤਾਂ ਉਹਦਾ ਉਚਾਰਨ ਹੈ ਮੋਹੇ। ਇੱਥੇ ਹੈ ਮੰਮੇ ਔਂਕੜ ਹਾਹੇ ਸਿਹਾਰੀ, ਇਹ ਤੇਜ਼ੀ ਦੇ ਨਾਲ ਮੰਮੇ ਔਂਕੜ ਮੋ ਹਾਹੇ ਸਿਹਾਰੀ ਹੇ, ਇਹਨੂੰ ਤੇਜ਼ੀ ਨਾਲ ਬੋਲਾਂਗੇ ਮੋਹੇ ਤੋਹੇ ਜੋਹੇ, ਇਸ ਤਰ੍ਹਾਂ ਸਹੀ ਉਚਾਰਨ ਹੋਏਗਾ, ਇਹ ਮਿਹਨਤ ਨਾਲ ਹੋਏਗਾ। ਚੋਟਾ ਬੋਲਣਾ, ਕਿਤੇ ਝੱਜਾ ਨਾ ਬੋਲ ਦਿਓ। ਮੰਨੈ ਮੋਹਿ ਚੋਟਾ, ਨੰਨੇ ਕੰਨਾ ਪਹਿਲੀ ਵਾਰ ਇਸ ਪੌੜੀ ਦੇ ਵਿੱਚ, ਇੱਥੇ ਪਹਿਲੀ ਵਾਰ ਨੰਨੇ ਕੰਨਾ ਆਇਆ ਹੈ। ਨਾ ਖਾਏ, ਨੰਨੇ ਕੰਨਾ ਨਾ ਬੋਲਣਾ, 6 ਵਾਰੀ ਨੰਨੇ ਕੰਨਾ ਨਾ ਆਉਣਗੇ, ਉਹ ਲਿਖ ਲਓ ਤੁਸੀਂ। ਇੱਕ 13ਵੀਂ ਪੌੜੀ ਵਿੱਚ, ਇੱਕ 21ਵੀਂ ਪੌੜੀ ਵਿੱਚ ਦੋ ਦੋ ਵਾਰੀ ਨੰਨੇ ਕੰਨਾ ਨਾ ਆਉਣਗੇ। 25ਵੀਂ ਪੌੜੀ ਵਿੱਚ, 36ਵੀਂ ਪੌੜੀ ਦੇ ਵਿੱਚ ਅਤੇ 37ਵੀਂ ਪੌੜੀ ਦੇ ਵਿੱਚ ਨੰਨੇ ਕੰਨਾ ਨਾ ਆਏਗਾ। ਇਹ 6 ਵਾਰੀ ਨੰਨੇ ਕੰਨਾ ਨਾ ਆਉਂਦੇ ਹਨ।
ਮੰਨੈ ਜਮ ਕੈ ਸਾਥ ਨ ਜਾਏ।
ਜਮ ਪੋਲਾ ਬੋਲਣਾ, ਜਮ ਨਹੀਂ ਕਹਿਣਾ। ਮੰਨੈ ਜਮ ਕੈ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਨਿਰੰਜਨ ਸਿਹਾਰੀ ਆਰੰਭਕ ਬੋਲਣੀ ਹੈ। ਨਿਰੰਕਾਰ ਪਦ ਹੋਵੇ ਉਹਦੀ ਵੀ ਸਿਹਾਰੀ ਬੋਲੀ ਦੀ ਹੈ, ਨਿਰੰਕਾਰ ਨਹੀਂ ਬੋਲਣਾ। ਇਸ ਤਰ੍ਹਾਂ ਨਿਰੰਜਨ ਜੱਜਾ ਬੋਲਣਾ, ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਇ, ਮੰਨੈ ਮਾਰਗ ਠਾਕ ਨ ਪਾਏ।
ਹਾਂਜੀ, ਮਾਰਗ ਠਾਕ ਨਾ ਪਾਏ, ਠੀਕ ਹੈ। ਮੰਨੈ ਮਾਰਗ ਠਾਕ ਨਾ ਪਾਏ।
ਮੰਨੈ ਪਤ ਸਿਉ ਪ੍ਰਗਟ ਜਾਏ।
ਇਹ ਠੀਕ ਉਚਾਰਨ ਕੀਤਾ। ਪਾਤ, ਇਹ ਪਾਤ ਪੋਲਾ ਬੋਲਣਾ, ਇੱਥੇ ਇੱਜ਼ਤ ਦਾ ਵਾਚਕ ਹੈ। ਜਿੱਥੇ ਪੱਤੇ ਦਾ ਵਾਚਕ ਹੋਵੇ ਜਾਂ ਪੱਤ ਭਾਂਡੇ ਦਾ ਵਾਚਕ ਹੋਵੇ ਉੱਥੇ ਕੱਸ ਕੇ ਹੁੰਦਾ ਹੈ। ਗੁਰਬਾਣੀ 'ਚ ਪੰਕਤੀਆਂ ਆਉਂਦੀਆਂ, ਪੱਬਣ ਕੇਰੇ ਪੱਤ ਜਿਉ, ਉਹ ਪੱਤ ਉੱਥੇ ਕੱਸ ਕੇ, ਪੱਬਣ ਕੇਰੇ ਪੱਤ ਜਿਉ ਢਾਲ ਢੋਲ ਜੁੰਮਣਹਾਰ, ਉੱਥੇ ਕੱਸ ਕੇ ਹੈ।
ਜਾਂ ਫਰੀਦਾ ਰੁੱਤ ਫਿਰੀ ਵਣ ਕੰਬਿਆ ਪੱਤ ਝੜੇ ਝੜ ਪਾਹੀ, ਉੱਥੇ ਵੀ ਪੱਤ ਕੱਸ ਕੇ ਹੈ। ਇੱਥੇ ਪੱਤ ਇੱਜ਼ਤ ਦਾ ਵਾਚਕ ਹੋਵੇ, ਪਤੀ ਦਾ ਵਾਚਕ ਹੋਵੇ ਤਾਂ ਪੋਲਾ ਹੈ, ਭਾਂਡੇ ਦਾ ਵਾਚਕ ਹੋਵੇ ਤੇ ਪੱਤੇ ਦਾ ਵਾਚਕ ਹੋਵੇ ਤਾਂ ਉੱਥੇ ਕੱਸ ਕੇ ਬੋਲਣਾ ਹੈ। ਮੰਨੈ ਪਤ ਸਿਉ ਪ੍ਰਗਟ, ਇਹ ਬਰਾਬਰ ਦਾ ਰਾਰਾ ਹੈ, ਪ੍ਰਗਟ ਨਹੀਂ ਕਹਿਣਾ ਹੈ, ਪ੍ਰਗਟ ਜਾਏ।
ਮੰਨੈ ਮਗ ਨ ਚੱਲੈ ਪੰਥ।
ਇਹ ਮਗ ਗੱਗੇ ਦੇ ਨਾਲ ਬੋਲਣਾ ਹੈ। ਇਹ ਮਾਰਗ ਪਦ ਨੂੰ ਛੋਟੇ ਰੂਪ ਵਿੱਚ ਲਿਖਿਆ ਹੈ, ਮਾਰਗ ਹੈ ਇਸ ਦਾ ਅਰਥ ਮਾਰਗ, ਰਸਤਾ। ਮਗ ਨਾ ਮਗਨ ਚੱਲੈ ਪੰਥ ਦੂਜਾ ਪਾਠ ਹੈ ਮਗਨ। ਪਹਿਲਾ ਪਾਠ ਹੈ ਮਗ। ਮਗ ਨਹੀਂ ਕਹਿਣਾ ਘੱਗੇ ਦੇ ਨਾਲ, ਅੱਗ ਮਗ ਜਾਂਦੀ ਹੈ ਜਾਂ ਮੱਗਾ ਮੱਗੇ ਦਾ ਵਾਚਕ ਬਣ ਜਾਏਗਾ, ਘੱਗਾ ਬੋਲਾਂਗੇ। ਇਹ ਹੈ ਮਗ ਗੱਗੇ ਦੇ ਨਾਲ। ਮਗ ਨਾ ਚੱਲੈ ਪੰਥ, ਪੋਲਾ ਬੋਲਣਾ, ਮਗ ਨਾ ਚੱਲੈ ਪੰਥ।
ਮੰਨੈ ਧਰਮ ਸੇਤੀ ਸੰਬੰਧ।
ਮੰਨੈ, ਇੱਥੇ ਵਿਸਰਾਮ ਸਾਰੇ ਹਨ। ਧਰਮ ਸੇਤੀ, ਇਹਨੂੰ ਛੇਤੀ ਨਹੀਂ ਕਹਿਣਾ, ਛੱਛਾ ਨਾ ਲਾ ਦਿਓ, ਤੇ ਸੰਬੰਧ ਨਹੀਂ ਕਹਿਣਾ, ਸੱਸੇ ਉੱਤੇ ਟਿੱਪੀ, ਬੱਬੇ ਉੱਤੇ ਟਿੱਪੀ, ਧੱਦਾ ਸੰਬੰਧ, ਇਹ ਹੈ ਸੰਬੰਧ, ਨੰਨਾ ਉਚਾਰਨ ਕਰਨਾ ਹੈ। ਮੰਨੈ ਧਰਮ ਸੇਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਪਾਵਹਿ ਮੋਖ ਦੁਆਰ।
ਮੰਨੈ, ਇੱਥੇ ਵਿਸਰਾਮ, ਪਾਵਹਿ ਹਾਹਾ ਬੋਲਣਾ, ਮੋਖ ਦੁਆਰ ਪਹਿਲਾਂ ਵੀ ਦੱਸ ਦਿੱਤਾ ਹੈ, ਇਹ ਪਾਠ ਜਿੱਥੇ ਵੀ ਆਵੇ ਸੰਬੰਧਕ ਪਾਠ ਹੈ।
ਮੰਨੈ ਪਰਵਾਰੈ ਸਾਧਾਰ।
ਪਰਵਾਰੇ ਲਾ ਨਾ ਲਾਓ, ਸੁਧਾਰ ਨਾ ਕਹੋ, ਸਾਧਾਰ ਕੰਨੇ ਦੋ ਹਨ। ਮੰਨੈ, ਇੱਥੇ ਵਿਸਰਾਮ, ਪਰਵਾਰੈ, ਪਰਵਾਰੈ ਚਰਨਾ ਚਰਾਰਾ ਨਹੀਂ ਲਾਉਣਾ, ਤੇਜ਼ੀ ਨਾਲ ਨਹੀਂ ਬੋਲਣਾ, ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ।
ਇਹ ਗੁਰਸਿੱਖ ਪਾਠ ਟਕਸਾਲ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਗੁਰਸਿੱਖ ਪਾਠ ਯਾਦ ਰੱਖਣਾ, ਇਕੱਠਾ ਕਰਨਾ ਹੈ। ਮੰਨੈ ਤੇ ਵਿਸਰਾਮ, ਮੰਨੈ ਤਰੈ ਤਾਰੇ ਗੁਰਸਿੱਖ।
ਮੰਨੈ ਨਾਨਕ ਭਵਹਿ ਨ ਭਿਖ।
ਇਹ ਵਿਸਰਾਮ ਨਾਨਕ ਪਦ ਤੇ ਲਾਉਣਾ ਹੈ। ਮੰਨੈ ਪਦ ਤੇ ਯਮਕ ਲਾ ਕੇ ਮੰਨੈ ਨਾਨਕ, ਇੱਥੇ ਵਿਸਰਾਮ, ਭਵਹਿ ਹਾਹਾ ਬੋਲਣਾ, ਭਵੈ ਨਾ ਕਹਿ ਦਿਓ, ਇਹ ਦਲਾਵਾਂ ਨਹੀਂ ਲਾਉਣੀਆਂ, ਭਵਹਿ ਨਾ ਨੰਨਾ ਮੁਕਤਾ ਤੇ ਭਿੱਖ, ਇਹ ਕੱਸ ਕੇ ਬੋਲਣਾ, ਭਿੱਖ ਨਹੀਂ ਕਹਿਣਾ, ਭਵਹਿ ਨਾ ਭਿੱਖ। ਮੰਨੈ ਨਾਨਕ ਭਵਹਿ ਨਾ ਭਿੱਖ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਣ ਪੰਚ ਪ੍ਰਧਾਨ।
ਇਹ ਪੰਚ ਪਰਵਾਣ ਪੰਚ ਪ੍ਰਧਾਨ, ਇਹਦੇ ਵਿੱਚ ਅਸੀਂ ਗਲਤੀ ਇਹ ਕਰ ਜਾਂਦੇ ਹਾਂ ਕਿ ਪਹਿਲਾਂ ਨਾਣਾ ਹੈ, ਪਿੱਛੇ ਪਰਵਾਣ ਪਦ ਨਾਣੇ ਦੇ ਨਾਲ ਹੈ, ਪ੍ਰਧਾਨ ਪਦ ਨੰਨੇ ਦੇ ਨਾਲ ਹੈ। ਕਈ ਵਾਰ ਨੰਨਾ ਪਹਿਲਾਂ ਲਾ ਦਿੰਦੇ ਹਾਂ, ਨਾਣਾ ਮਗਰੋਂ ਲਾ ਦਿੰਦੇ ਹਾਂ, ਕਈ ਵਾਰ ਦੋਵੇਂ ਨਾਣੇ ਲਾ ਦਿੰਦੇ ਹਾਂ।
ਪਰਵਾਨ, ਪ੍ਰਧਾਨ, ਇਹ ਨਾਣੇ ਬੋਲ ਜਾਂਦੇ ਹਾਂ। ਕਈ ਵਾਰ ਦੋਵੇਂ ਨੰਨੇ ਬੋਲ ਜਾਂਦੇ ਹਾਂ, ਪਰਵਾਨ ਤੇ ਪ੍ਰਧਾਨ। ਫਿਰ ਇੱਕ ਗਲਤੀ ਹੋਰ ਹੋ ਜਾਂਦੀ ਹੈ, ਚਰਨਾਂ 'ਚ ਰਾਰਾ ਲਾ ਦਿੰਦੇ ਹਾਂ, ਪ੍ਰਵਾਨ, ਪ੍ਰਧਾਨ। ਇਹ ਰਾਰਾ ਬਰਾਬਰ ਦਾ ਹੈ, ਧਿਆਨ ਰੱਖਣਾ ਹੈ। ਤੇ ਪਹਿਲਾਂ ਨਾਣਾ ਹੈ, ਮਗਰੋਂ ਨੰਨਾ ਹੈ, ਤੇ ਪੂਰਾ ਰਾਰਾ ਬੋਲਣਾ ਹੈ। ਪੰਚ ਪਰਵਾਨ, ਇਸ ਤਰ੍ਹਾਂ ਬੋਲਣਾ, ਵੱਖਰਾ ਵੀ ਨਹੀਂ ਕਰ ਦੇਣਾ। ਪੰਚ ਪਰਵਾਨ, ਇੱਥੇ ਵਿਸਰਾਮ, ਪੰਚ ਪ੍ਰਧਾਨ, ਇਹ ਨੰਨੇ ਦੇ ਨਾਲ।
ਪੰਚੇ ਪਾਵਹਿ ਦਰਗਹਿ ਮਾਨ।
ਦਰਗਹਿ, ਇਹ ਪਦ ਹੁਣੇ ਹੀ ਮਿਹਨਤ ਕਰ ਲਓ, ਇਹਨੂੰ ਦਰਗਹਿ ਨਹੀਂ ਕਹਿਣਾ ਗੱਗੇ ਦੁਲਾਵਾਂ ਲਾ ਕੇ। ਔਰ ਦਰਗਹਿ, ਗਹਿ ਇਹ ਨਹੀਂ ਬੋਲਣਾ, ਗੱਗਾ ਬੋਲਣਾ, ਦਰਗਹਿ ਗੱਗਾ ਬੋਲਣਾ, ਘੱਗਾ ਨਾ ਬੋਲਿਆ ਜਾਵੇ। ਪੰਚੇ ਪਾਵਹਿ ਦਰਗਹਿ ਮਾਨ।
ਪੰਚੇ ਸੋਹਹਿ ਦਰ ਰਾਜਾਨ।
ਇਹ ਮੁੱਖ ਰੂਪ ਦੇ ਵਿੱਚ ਦੋ ਤਰੀਕਿਆਂ ਨਾਲ ਉਚਾਰਨ ਕਰਾਇਆ ਜਾਂਦਾ। ਮੁੱਖ ਹੈ ਸੋਹ ਹੈ, ਦੂਸਰਾ ਹੈ ਸੋਹ ਹੈ। ਇਹ ਇਸ ਤਰ੍ਹਾਂ ਵਿਦਵਾਨ ਕਰਾਉਂਦੇ ਨੇ। ਪੰਚੇ ਸੋਹ ਹੈ, ਇੱਥੇ ਵਿਸਰਾਮ। ਦਰ ਰਾਜਾਨ, ਇਹਨੂੰ ਦਰਰਾਜਾਨ ਨਹੀਂ ਕਹਿਣਾ, ਦਰ ਵੱਖਰਾ ਰਾਜਾਨ ਵੱਖਰਾ, ਰਜਾਨ ਨਹੀਂ ਕਹਿਣਾ, ਦੋਵੇਂ ਕੰਨੇ ਲਾਉਣੇ ਆ। ਦਰ ਰਾਜਾਨ, ਪੰਚੇ ਸੋਹ ਹੈ ਦਰ ਰਾਜਾਨ।
ਪੰਚਾ ਕਾ ਗੁਰ ਏਕ ਧਿਆਨ।
ਇਹ ਪੰਚਾ ਇੱਥੇ ਕੰਨੇ ਦੇ ਉੱਤੇ ਬਿੰਦੀ ਨਹੀਂ, ਪੰਚਾ ਨਹੀਂ ਕਹਿਣਾ, ਪੰਚਾ ਕਾ ਇੱਥੇ ਵਿਸਰਾਮ, ਗੁਰ ਏਕ ਧਿਆਨ। ਚਲੋ ਜੀ।
ਜੇ ਕੋ ਕਹੈ ਕਰੈ ਵਿਚਾਰ।
ਇਹ ਵੀ ਜੇ ਕੋ ਇਕੱਠਾ ਨਹੀਂ ਕਹਿਣਾ, ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੈ ਕਰਣੈ ਨਾਹੀ ਸੁਮਾਰ।
ਕਰਤੇ ਕੈ ਕਰਣੈ, ਕੇ ਨਹੀਂ ਕਹਿਣਾ, ਕਰਨੇ ਨਹੀਂ ਕਹਿਣਾ, ਨਾਣੇ ਦੇ ਨਾਲ। ਕਰਤੇ ਕੈ ਕਰਣੈ ਨਾਹੀ ਸੁਮਾਰ। ਸੁਮਾਰ ਦੇ ਔਂਕੜ ਜ਼ਰੂਰ ਲਾਉਣਾ ਹੈ। ਜੇ ਔਂਕੜ ਨਾ ਲਾਇਆ ਤੇ ਫੇਰ ਬਣ ਜਾਏਗਾ ਸੰਭਾਰ। ਸੰਭਾਰ ਦਾ ਅਰਥ ਹੁੰਦਾ ਚੇਤੇ ਕਰਨਾ। ਹਿਰਦੈ ਨਾਮ ਸੰਭਾਰ ਸਵੇਰਾ ਉੱਥੇ। ਇਹ ਹੈ ਸੁਮਾਰ ਗਿਣਤੀ ਦਾ ਵਾਚਕ। ਔਂਕੜ ਦੇ ਨਾਲ ਦੇਖ ਲਓ ਫਰਕ ਪੈ ਜਾਂਦਾ। ਜੇ ਔਂਕੜ ਲਾਇਆ ਤਾਂ ਗਿਣਤੀ ਦਾ ਵਾਚਕ, ਜੇ ਔਂਕੜ ਨਾ ਲਾਇਆ ਸੰਭਾਰ ਕਹਿ ਦਿੱਤਾ, ਉਹ ਚੇਤੇ ਦਾ ਵਾਚਕ, ਸੰਭਾਲ ਦਾ ਵਾਚਕ। ਇਸ ਕਰਕੇ ਕਰਤੇ ਕੈ ਕਰਣੈ ਨਾਹੀ ਸੁਮਾਰ, ਸੱਸੇ ਔਂਕੜ ਬੋਲਣਾ ਹੈ।
ਧੌਲ ਧਰਮ ਦਇਆ ਕਾ ਪੂਤ।
ਧੌਲ ਕਨੌੜੇ ਦੇ ਨਾਲ, ਧੌਲ ਧਰਮ ਦਇਆ ਕਾ, ਇੱਥੇ ਯਮਕ ਲਾ ਦੇਣੀ। ਕਾ ਪੂਤ ਨਹੀਂ ਕਹਿਣਾ, ਖੋਟਾ ਪੁੱਤ ਬਣ ਜਾਏਗਾ। ਕਾ ਪੂਤ ਦਾ ਅਰਥ ਹੈ ਖੋਟਾ ਪੁੱਤਰ, ਇਹ ਵੱਖਰਾ ਹੀ ਪਾਠ ਹੈ। ਦਇਆ ਕਾ, ਇੱਥੇ ਥੋੜਾ ਠਹਿਰਾ, ਪੂਤ ਇਸ ਤਰ੍ਹਾਂ ਬੋਲਣਾ ਅਤੇ ਦਇਆ ਨਹੀਂ ਕਹਿਣਾ। ਪਹਿਲਾਂ ਵੀ ਤੁਹਾਨੂੰ ਸੰਥਿਆ ਵਿੱਚ ਦੱਸਿਆ ਹੈ ਕਿ 35 ਅਕਸ਼ਰ ਹਨ।
ਤੇ ਜਿਹੜੇ 34 ਹਨ ਇਹ ਪੁਲਿੰਗ ਹਨ, ਤੇ ਇੱਕ ਈੜੀ ਜਿਹੜੀ ਹੈ ਨਾ ਇਹ ਇਸਤਰੀ ਲਿੰਗ ਹੈ। ਤੇ ਮਹਾਂਪੁਰਸ਼ ਦੱਸਦੇ ਹੈ ਕਿ 34 ਭਰਾਵਾਂ ਦੀ ਇੱਕ ਭੈਣ ਹੈ ਈੜੀ। ਤੁਸੀਂ ਈੜੀ ਛੱਡ ਜਾਂਦੇ ਹੋ, ਈੜੀ ਕਿਉਂ ਨਹੀਂ ਬੋਲਦੇ? ਦਿਆ ਕਿਉਂ ਬੋਲਦੇ ਹੋ? ਗਿਆ ਕਿਉਂ ਬੋਲਦੇ ਹੋ? ਦਇਆ, ਗਿਆ, ਪਿਆ ਕਿਉਂ ਬੋਲਦੇ ਹੋ? ਪਿਆ। ਈੜੀ ਤੇ ਇੱਕ ਭੈਣ ਆ, ਉਹਨੂੰ ਹੀ ਛੱਡ ਜਾਂਦੇ ਹੋ। ਇਸ ਤਰ੍ਹਾਂ ਮਹਾਂਪੁਰਸ਼ ਦੱਸਦੇ ਹੈ। ਧੌਲ ਧਰਮ, ਇੱਥੇ ਵਿਸਰਾਮ। ਦਇਆ ਕਾ, ਕਾ ਪੂਤ ਨਹੀਂ ਬੋਲਣਾ, ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਪੂਤ ਦੀ ਜਗ੍ਹਾ ਕਿਤੇ ਭੂਤ ਹੀ ਨਾ ਬੋਲ ਜਾਓ, ਇਹ ਵੀ ਧਿਆਨ ਦੇਣਾ। ਕਈ ਵਾਰ ਭੂਤ ਹੀ ਬੋਲਿਆ ਜਾਂਦਾ, ਗਲਤ ਹੋ ਜਾਏਗਾ। ਭੂਤ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸੰਤੋਖ ਥਾਪ, ਇੱਥੇ ਚਾਲ ਅਨੁਸਾਰ ਇੱਥੇ ਵਿਸਰਾਮ ਹੈ। ਰੱਖਿਆ ਪਦ ਵੈਸੇ ਦੇਹਲੀ ਦੀਪਕ ਹੈ, ਸੰਤੋਖ ਥਾਪ ਰੱਖਿਆ ਵੀ ਵਿਸਰਾਮ ਠੀਕ ਹੈ, ਪਰ ਮੁੱਖ ਰੂਪ ਦੇ ਵਿੱਚ ਸੰਤੋਖ ਥਾਪ ਚਾਲ ਅਨੁਸਾਰ ਰੱਖਿਆ ਜਿਨ ਸੂਤ, ਇਸ ਤਰ੍ਹਾਂ।
ਜੇ ਕੋ ਬੁੱਝੈ ਹੋਵੈ ਸਚਿਆਰ।
ਜੇ ਵੱਖਰਾ, ਕੋ ਵੱਖਰਾ, ਜੇ ਤੇ ਯਮਕ ਲਾ ਕੇ, ਕੋ ਬੁੱਝੈ ਕਸ ਕੇ, ਹੋਵੈ ਸੱਚਿਆਰ।
ਧਵਲੈ ਉੱਪਰ ਕੇਤਾ ਭਾਰ।
ਉੱਪਰ ਹੀ ਬੋਲਣਾ, ਉੱਪਰ ਨਹੀਂ ਬੋਲ ਜਾਣਾ, ਊੜੇ ਦੇ ਦੁਲੈਂਕੜ ਲਾ ਕੇ ਉੱਪਰ, ਧਵਲੈ ਉੱਪਰ ਕੀਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ।
ਇਹ ਵੀ ਧਰਤੀ ਹੋਰ ਪਰੈ, ਇਹ ਇੱਥੇ ਵੀ ਵਿਸਰਾਮ ਠੀਕ ਹੈ, ਪਰ ਮੁੱਖ ਰੂਪ ਦੇ ਵਿੱਚ ਇਹ ਵੀ ਪਰੈ ਪਦ ਦੇਹਲੀ ਦੀਪਕ ਹੈ, ਇਹਨੂੰ ਗਲਤ ਨਹੀਂ ਕਹੀਦਾ, ਦੋਵੇਂ ਠੀਕ ਹੈ। ਧਰਤੀ ਹੋਰ, ਇੱਥੇ ਵਿਸਰਾਮ ਮੁੱਖ, ਪਰੈ ਹੋਰ ਹੋਰ।
ਤਿਸ ਤੇ ਭਾਰ ਤਲੈ ਕਵਣ ਜੋਰ।
ਇਹ ਵੀ ਭਾਰ ਤੇ ਮੁੱਖ ਰੂਪ ਵਿੱਚ, ਵੈਸੇ ਤਲੈ ਪਦ ਜਿਹੜਾ ਹੈ ਦੇਹਲੀ ਦੀਪਕ ਹੈ, ਤਿਸ ਤੇ ਭਾਰ ਤਲੈ ਇੱਥੇ ਵੀ ਠੀਕ ਹੈ। ਮੁੱਖ ਰੂਪ ਦੇ ਵਿੱਚ ਚਾਲ ਅਨੁਸਾਰ ਤਿਸ ਤੇ ਭਾਰ, ਤਿਸ ਤੇ ਇਕੱਠਾ ਨਹੀਂ ਕਹਿਣਾ, ਤਿਸ ਤੇ ਭਾਰ ਤਲੈ ਕਵਣ ਜੋਰ।
ਜੀਅ ਜਾਤ ਰੰਗਾ ਕੇ ਨਾਵ।
ਇਹ ਰੰਗਾ ਤੇ ਯਮਕ ਲਾ ਦੋ, ਰੰਗਾ ਕੇ ਨਾਵ ਉਧਰ ਲਾਉਣਾ ਹੈ, ਰੰਗਾ ਕੇ ਨਹੀਂ ਕਹਿਣਾ। ਜੀ ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਵੁੜੀ ਕਲਾਮ।
ਵੁੜੀ, ਵੜੀ ਨਹੀਂ ਬੋਲਣਾ, ਵੁੜੀ ਵਾਵੇ ਔਂਕੜ, ਸਭਨਾ ਭੱਬੇ ਦੇ ਨਾਲ ਸਭਨਾ ਲਿਖਿਆ, ਇੱਥੇ ਵਿਸਰਾਮ, ਵੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਈ।
ਇਹੋ ਪਦ ਗੁਰਬਾਣੀ ਜੀ ਦੇ ਵਿੱਚ ਤਿੰਨ ਤਰੀਕਿਆਂ ਨਾਲ ਆਉਂਦਾ ਹੈ। ਈੜੀ ਲਾਂ ਹਾਹੇ ਔਂਕੜ ਇਹੋ, ਈੜੀ ਲਾਂ ਹਾਹੇ ਹੋੜਾ ਇਹੋ, ਈੜੀ ਸਿਹਾਰੀ ਹਾਹੇ ਔਂਕੜ ਇਹੋ, ਤੇਜ਼ੀ ਦੇ ਨਾਲ ਇਹਦੀ ਮਿਹਨਤ ਕਰ ਲਓ। ਇਹ, ਇਹੋ, ਮੇਹੋ, ਸੇਹੋ, ਖੇਹੋ, ਇਹ ਹੈ ਈੜੀ ਲਾਂ ਹਾਹੇ ਔਂਕੜ ਦਾ ਉਚਾਰਨ। ਇਹ ਨੂੰ ਵਧਾ ਦਿਓ, ਹਾਹੇ ਔਂਕੜ ਲੱਗ ਜਾਏਗਾ। ਜੇ ਹੋੜਾ ਹੋਵੇ ਫਿਰ ਇਹੋ, ਮੇਹੋ, ਸੇਹੋ, ਖੇਹੋ।
ਜੇ ਈੜੀ ਸਿਹਾਰੀ ਹਾਹੇ ਔਂਕੜ ਹੋਵੇ, ਉਹ ਘੱਟ, ਉਹ ਉਚਾਰਨ ਬੜਾ ਮਹਿੰਗਾ ਉਚਾਰਨ ਹੈ, ਵਿਰਲੇ ਵਿਰਲੇ ਕਰਦੇ ਆ। ਉਹ ਹੈ ਇਹੋ, ਇਹੋ, ਮਿਹੋ, ਸਿਹੋ, ਖਿਹੋ। ਇਹ ਤੇਜ਼ੀ ਦੇ ਨਾਲ ਹੋਣਾ। ਆਪਾਂ ਸਾਰੇ ਹੀ ਕਰ ਦਿੰਦੇ ਆ ਇਹੋ ਇਹੋ, ਹੋੜੀ ਲਾ ਦਿੰਦੇ ਹਾਂ। ਇਹ ਤਿੰਨਾਂ ਰੂਪਾਂ ਦੇ ਵਿੱਚ ਉਚਾਰਨ ਆਏਗਾ। ਮਿਹਨਤ ਕਰਕੇ ਇਸ ਨੂੰ ਧਿਆਨ ਦੇ ਨਾਲ ਸ਼ੁੱਧ ਕਰੋ। ਇਹੋ ਲੇਖਾ ਲਿਖ ਜਾਣੈ ਕੋਇ।
ਲੇਖਾ ਲਿਖਿਆ ਕੇਤਾ ਹੋਇ।
ਹਾਂਜੀ, ਲਿਖਿਆ ਤੇ ਵਿਸਰਾਮ ਠੀਕ ਹੈ।
ਕੇਤਾ ਤਾਣ ਸੁਆਲਿਹੁ ਰੂਪ।
ਇਹ ਸੁਆਲਿਓ ਪਦ ਜਿਹੜਾ, ਕਈ ਵਾਰ ਅਸੀਂ ਸੁਆਲਿਓ ਹਾਹੇ ਦੀ ਜਗ੍ਹਾ ਊੜਾ ਖੁੱਲੇ ਮੂੰਹ ਵਾਲਾ ਬੋਲ ਜਾਂਦੇ ਹਾਂ, ਜਾਂ ਸਵਾਲਿਆਹੋ ਲੱਲੇ ਸਿਹਾਰੀ ਐੜਾ ਵਿੱਚ ਲਾ ਦਿੰਦੇ ਹਾਂ। ਇਸ ਕਰਕੇ ਸਹੀ ਉਚਾਰਨ ਕਰਨਾ ਹੈ। ਰਹਿਰਾਸ ਸਾਹਿਬ 'ਚ ਸਵਾਲਿਓ ਆਉਂਦਾ, ਇੱਥੇ ਸੁਆਲਿਹੋ ਹਾਹੇ ਦੇ ਨਾਲ ਉਚਾਰਨ ਹੈ। ਕੇਤਾ ਤਾਣ ਸੁਆਲਿਹੋ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਕੌਣ ਕਨੌੜੇ ਦੇ ਨਾਲ, ਕੇਤੀ ਦਾਤ ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਉ।
ਪਸਾਉ ਕੰਨਾ ਵਧਾ ਦੇਣਾ, ਪਸਾਓ ਕਵਾਓ ਊੜਾ ਖੁੱਲੇ ਮੂੰਹ ਵਾਲਾ ਲੱਗ ਜਾਂਦਾ ਹੈ। ਕੀਤਾ ਪਸਾਉ ਏਕੋ ਕਵਾਓ।
ਤਿਸ ਤੇ ਹੋਏ ਲੱਖ ਦਰਿਆਉ।
ਤਿਸ ਤੇ, ਇਹ ਵੱਖਰਾ ਪਾਠ ਹੈ, ਤਿਸ ਤੇ ਇਕੱਠਾ ਨਹੀਂ ਕਹਿਣਾ। ਤਿਸ ਤੇ ਹੋਏ, ਇਹ ਪਦ ਦੇਖੋ, ਦਰਸ਼ਨ ਕਰੋ। ਜੇ ਹਾਹੇ ਹੋੜਾ ਈੜੀ ਸਿਹਾਰੀ ਹੁੰਦੀ ਫੇਰ ਆਪਾਂ ਬੋਲਣਾ ਸੀ ਹੋਏ, ਇੱਥੇ ਲਾਂ ਆ ਗਈ ਹੋਏ। ਜਦੋਂ ਹੋਏ ਹੋਵੇ, ਹੋਏ, ਮੋਏ, ਸੋਏ, ਲਾਂ ਦਾ ਉਚਾਰਨ। ਜੇ ਸਿਹਾਰੀ ਹੁੰਦੀ ਈੜੀ ਦੇ ਫਿਰ ਬੋਲਣਾ ਸੀ ਹੋਏ, ਸੋਏ, ਮੋਏ। ਇਹ ਧਿਆਨ ਦੇਣਾ ਹੈ। ਤਿਸ ਤੇ ਹੋਏ ਲੱਖ ਕੱਸ ਕੇ ਬੋਲਣਾ, ਦਰਿਆਓ ਨਹੀਂ ਬੋਲਣਾ ਰਾਰੇ ਸਿਹਾਰੀ ਲਾ ਕੇ, ਦਰਿਆਓ ਐੜਾ ਕੰਨਾ ਵਧਾ ਦੇਣਾ, ਊੜਾ ਬੰਦ ਮੂੰਹ ਵਾਲਾ ਹੈ, ਦਰਿਆਓ ਬਿਹਾਰੀ ਬੋਲਣੀ ਹੈ, ਦਰਿਆਓ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ।
ਕੁਦਰਤ ਕਵਣ, ਇਹ ਰਾਰਾ ਬਰਾਬਰ ਦਾ ਬੋਲਣਾ, ਕੁਦਰਤ ਇਸ ਤਰ੍ਹਾਂ ਨਹੀਂ ਬੋਲਣਾ ਦੱਦੇ ਦੇ ਚਰਨਾਂ 'ਚ ਰਾਰਾ ਲਾ ਕੇ, ਕੁਦਰਤ ਬਰਾਬਰ ਦਾ ਰਾਰਾ। ਕਵਣ ਕਹਾ ਵਿਚਾਰ, ਵਾਰਿਆ ਨੰਨਾ ਮੁਕਤਾ ਹੈ। ਇੱਥੇ ਨੰਨੇ ਕੰਨਾ ਨਾਂ ਨਹੀਂ, ਪੋਥੀ ਸਾਹਿਬ ਵਿੱਚ ਨੰਨੇ ਕੰਨਾ ਨਾਂ ਛਪਿਆ, ਪਰ ਨੰਨਾ ਮੁਕਤਾ ਹੈ ਇੱਥੇ ਪਾਠ। ਵਾਰਿਆ ਨਾ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਇਹ ਵੀ ਜੋ ਇੱਥੇ ਯਮਕ, ਤੁਧ ਦੱਦੇ ਦੇ ਨਾਲ ਨਹੀਂ ਬੋਲਣਾ ਤੁਧ, ਇਹ ਬੋਲਣਾ ਤੁਧ ਧੱਦੇ ਦੇ ਨਾਲ ਤੁਧ। ਜੋ ਤੁਧ ਭਾਵੈ ਸਾਈ ਭਲੀ, ਪੋਲਾ ਬੋਲਣਾ ਭਲੀ ਪਦ, ਭਲੀ ਨਹੀਂ ਕਹਿਣਾ। ਕਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਇਹ ਤੂੰ ਦੀ ਜਗ੍ਹਾ ਤੂੰ ਨਹੀਂ ਬੋਲਣਾ, ਤੂੰ, ਇੱਥੇ ਯਮਕ ਲਾ ਦਿਓ, ਸਦਾ ਸਲਾਮਤ। ਕਈ ਵਾਰ ਅਸੀਂ ਤੇਜ਼ੀ ਦੇ ਨਾਲ ਲੱਲਾ ਛੱਡ ਹੀ ਜਾਂਦੇ ਹਾਂ, ਸਲਾਮਤ, ਲੱਲਾ ਪੂਰਾ ਉਚਾਰਨ ਕਰਨਾ, ਸਲਾਮਤ, ਤੂੰ ਸਦਾ ਸਲਾਮਤ, ਇੱਥੇ ਵਿਸਰਾਮ। ਨਿਰੰਕਾਰ ਦੀ ਆਰੰਭਕ ਸਿਹਾਰੀ ਬੋਲਣੀ ਹੈ, ਨਿਰੰਕਾਰ ਨਹੀਂ ਬੋਲਣਾ, ਨਿਰੰਕਾਰ, ਸਲਾਮਤ ਪਦ ਤੇ ਵਿਸਰਾਮ। ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ।
ਹਾਂਜੀ, ਅਸੰਖ ਜਪ, ਇਹਨੂੰ ਜਿਹੜਾ ਐੜਾ ਅੱਗੇ ਲੱਗਿਆ ਨਾ, ਇਹਨੂੰ ਕਿਤੇ ਸੰਖ ਨਹੀਂ ਬੋਲ ਜਾਣਾ। ਅਸੰਖ, ਕਈ ਵਾਰ ਪਹਿਲਾਂ ਅਸੀਂ ਅਸੰਖ ਬੋਲ ਜਾਂਦੇ ਹਾਂ, ਬਾਕੀ ਫਿਰ ਚਾਲ ਬੜੀ ਹੁੰਦੀ, ਸੰਖ ਸੰਖ ਬੋਲੀ ਜਾਂਦੇ ਹਾਂ, ਐੜਾ ਲੁਪਤ ਕਰ ਦਿੰਦੇ ਹਾਂ। ਤੇ ਇਸ ਕਰਕੇ ਇਹ ਹੁਣ ਅਸੰਖ ਵਾਲੀਆਂ ਤਿੰਨ ਪੌੜੀਆਂ, ਜਿਹੜੀ 17ਵੀਂ ਇਹ ਵਾਲੀ ਪੌੜੀ ਹੈ, ਇਸ ਦੇ ਵਿੱਚ 11 ਵਾਰੀ ਅਸੰਖ ਪਦ ਆਉਂਦਾ ਹੈ। ਤੇ ਜਿਹੜੀ 18ਵੀਂ ਪੌੜੀ ਹੈ ਇਸ ਤੋਂ ਅਗਲੀ, ਉਹਦੇ ਵਿੱਚ 8 ਵਾਰੀ ਅਸੰਖ ਪਦ ਆਉਂਦਾ ਹੈ। ਜਿਹੜੀ 19ਵੀਂ ਪੌੜੀ ਹੈ, ਉਹਦੇ ਵਿੱਚ 4 ਵਾਰੀ ਅਸੰਖ ਪਦ ਆਉਂਦਾ ਹੈ। ਯਾਨੀ ਇਹ 8 4 12 ਤੇ ਪਲੱਸ 11 ਕਰ ਲਓ, 23 ਵਾਰ ਅਸੰਖ ਪਦ ਆਉਂਦਾ ਤਿੰਨ ਪੌੜੀਆਂ 'ਚ। ਇਹ ਧਿਆਨ ਰੱਖਣਾ ਹੈ, ਸੰਖ ਸੰਖ ਨਹੀਂ ਬੋਲ ਜਾਣਾ ਹੈ। ਅਸੰਖ ਜਾਪ ਪੋਲਾ, ਅਸੰਖ ਭਾਵ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਪੂਜਾ, ਇੱਥੇ ਵਿਸਰਾਮ, ਅਸੰਖ ਤਪ ਤਾਵ, ਤਪ ਪੋਲਾ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਇਹ ਵੀ ਗ੍ਰੰਥ ਬੋਲਣਾ ਹੈ, ਗੱਗਾ ਰਾਰਾ ਉੱਤੇ ਟਿੱਪੀ, ਰਾਰਾ ਬਰਾਬਰ ਦਾ ਹੈ। ਵੈਸੇ ਆਪਾਂ ਬੋਲਦੇ ਹਾਂ ਗ੍ਰੰਥ, ਗੱਗੇ ਦੇ ਚਰਨਾਂ 'ਚ ਰਾਰਾ ਲਾ ਕੇ, ਇਹ ਪੂਰਾ ਬੋਲਣਾ ਗ੍ਰੰਥ। ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੈ ਉਦਾਸ।
ਅਸੰਖ ਜੋਗ ਮਨ ਰਹੈ ਉਦਾਸ, ਇਸ ਤਰ੍ਹਾਂ ਉਦਾਸ, ਉਦਾਸ ਊੜੇ ਔਂਕੜ ਲਾ ਕੇ ਬੋਲਣਾ ਹੈ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਇਹ ਭਗਤ ਤੱਤੇ ਦੇ ਨਾਲ ਹੀ ਬੋਲਣਾ, ਭਗਤ ਧ ਨਹੀਂ ਬੋਲਣਾ ਹੈ, ਤ ਬੋਲਣਾ ਹੈ। ਅਸੰਖ ਭਗਤ ਗੁਣ ਗਿਆਨ ਵਿਚਾਰ, ਗੁਣ ਪਹਿਲਾਂ ਨਾਣਾ ਹੈ, ਅੱਗੇ ਨੰਨਾ ਹੈ। ਕਿਤੇ ਦੋਵੇਂ ਨਾਣੇ ਨਾ ਬੋਲੇ ਜਾਣ ਜਾਂ ਦੋਵੇਂ ਨੰਨੇ ਨਾ ਬੋਲੇ ਜਾਣ ਜਾਂ ਅੱਗੇ ਪਿੱਛੇ ਹੀ ਨਾ ਹੋ ਜੇ। ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਦਾਤਾਰ ਪਹਿਲਾਂ ਵੀ ਦੱਸਿਆ, ਦੋਵੇਂ ਕੰਨੇ, ਦਾਤਾਰ, ਆਕਾਰ, ਆਕਾਸ, ਇਹ ਸਾਰੇ ਪਦਾਂ ਦੀ ਮਿਹਨਤ ਕਰਨੀ ਹੈ।
ਅਸੰਖ ਸੂਰ ਮੋਹ ਭਖ ਸਾਰ।
ਇਹ ਮੋਹ, ਮੂਹ ਨਹੀਂ ਕਹਿਣਾ, ਮੰਮੇ ਔਂਕੜ ਹਾ ਮੋਹ, ਇੰਨਾ ਕੀ ਬੋਲਣਾ, ਮੋਹ ਭਖ ਕੱਸ ਕੇ ਬੋਲਣਾ, ਸਾਰ, ਇਸ ਤਰ੍ਹਾਂ ਸਹੀ ਹੈ।
ਅਸੰਖ ਮੋਨ ਲਿਵ ਲਾਇ ਤਾਰ।
ਅਸੰਖ ਪਦ ਤਾਂ ਦੁਬਾਰਾ ਦੱਸਿਆ ਜਾ ਰਿਹਾ ਹੈ ਕਿ ਐੜਾ ਜ਼ਰੂਰ ਸਹੀ ਉਚਾਰਨ ਕਰਨਾ, ਅਸੰਖ।
ਮੋਨ, ਕਿਤੇ ਮੋਣ ਨਾਣਾ ਹੀ ਨਾ ਬੋਲਿਆ ਜਾਵੇ। ਅਸੰਖ ਮੋਨ ਲਿਵ ਲਾਏ, ਉਹੀ ਪਦ ਆ ਗਿਆ ਲਾਏ, ਲਾਏ ਨਹੀਂ ਕਹਿਣਾ, ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਕੁਦਰਤ ਕਵਣ, ਇੱਥੇ ਵਿਸਰਾਮ, ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੇ ਯਮਕ ਤੁਧ ਭਾਵੈ, ਇੱਥੇ ਵਿਸਰਾਮ, ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ।
ਅੰਧ ਧੱਦੇ ਦੇ ਨਾਲ ਹੀ ਬੋਲਣਾ, ਅੰਧ ਦੱਦਾ ਨਾ ਬੋਲਿਆ ਜਾਵੇ।
ਅਸੰਖ ਚੋਰ ਹਰਾਮਖੋਰ।
ਹਰਾਮਖੋਰ ਪਾਠ ਇਕੱਠਾ ਹੀ ਹੈ, ਪੋਲਾ ਬੋਲਣਾ, ਹਰਾਮਖੋਰ ਨਹੀਂ ਕਹਿਣਾ, ਹਰਾਮਖੋਰ ਇਸ ਤਰ੍ਹਾਂ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ।
ਅਸੰਖ ਅਮਰ ਕਰ ਜਾਹਿ ਜੋਰ।
ਇਹਦੇ ਵਿੱਚ ਕਰ ਪਦ ਸਹੀ ਉਚਾਰਨ ਕਰਨਾ। ਕਈ ਵਾਰ ਅਸੀਂ ਬੋਲਦੇ ਹਾਂ ਅਸੰਖ ਅਮਰ ਕਰ, ਕਰ ਨਹੀਂ ਕਹਿਣਾ, ਕਰ ਪੂਰਾ ਬੋਲਣਾ ਹੈ। ਅਸੰਖ ਅਮਰ ਕਰ ਜਾਹਿ ਜੋਰ, ਜਾਹੇ ਲਾਂ ਦੇ ਨਾਲ ਜਾਹੇ ਨਹੀਂ ਬੋਲਣਾ, ਸਿਹਾਰੀ ਨਾਲ ਬੋਲਣਾ, ਜਾਹੇ ਜੋਰ।
ਅਸੰਖ ਗਲ ਵੱਢ ਹੱਤਿਆ ਕਮਾਹਿ।
ਇਹ ਗਲ ਵੱਢ ਜਿਹੜਾ ਪਾਠ ਹੈ ਇਕੱਠਾ ਹੀ ਹੈ, ਵਿੱਚ ਥੋੜ੍ਹੀ ਜਿਹੀ ਸਪੇਸ ਦੇ ਕੇ ਬੋਲਣਾ ਹੈ। ਗਲ ਪੋਲਾ ਬੋਲਣਾ, ਵੱਢ ਢੱਡੇ ਢੱਡਾ ਬੋਲਣਾ, ਢੋਲ ਵਾਲਾ ਢੱਡਾ ਢੋਲ, ਡੱਡਾ ਡਮਰੂ ਵਾਲਾ ਨਹੀਂ ਬੋਲਣਾ, ਵੱਢ ਨਹੀਂ ਕਹਿਣਾ। ਇਸ ਕਰਕੇ ਗਲ ਵੱਢ ਇਸ ਤਰ੍ਹਾਂ ਬੋਲਣਾ ਹੈ। ਅਸੰਖ ਗਲ ਵੱਢ ਯਾਨੀ ਗਲਾ ਵੱਢ ਦਿੰਦੇ ਆ ਹਤਿਆਰੇ ਬੰਦੇ, ਖੂਨੀ ਕਾਤਲ ਬੰਦੇ, ਬੁੱਚੜ ਬੰਦੇ। ਅਸੰਖ ਗਲ ਵੱਢ ਹੱਤਿਆ ਕਮਾਹੀ।
ਅਸੰਖ ਪਾਪੀ ਪਾਪ ਕਰ ਜਾਹਿ।
ਹੱਤਿਆ, ਇਹ ਹੱਤਿਆ ਧੱਦਾ ਨਾ ਬੋਲਿਆ ਜਾਵੇ, ਕਮਾਹੀ। ਅਸੰਖ ਪਾਪੀ ਪਾਪ ਕਰ ਜਾਹੇ, ਦੋਵੇਂ ਪੱਪੇ ਦੇਖੋ, ਪਾਪੀ ਤੇ ਪਾਪ ਕਈ ਵਾਰ ਮਿਕਸ ਹੋ ਜਾਂਦਾ, ਅਸੰਖ ਪਾਪੀ ਪਾਪ ਇਸ ਤਰ੍ਹਾਂ ਬੋਲਿਆ ਜਾਂਦਾ ਤੇ ਪੱਪੇ ਰਹਿ ਜਾਂਦੇ ਆ, ਚਾਰ ਪੱਪੇ ਹਨ। ਅਸੰਖ ਪਾਪੀ, ਇੱਥੇ ਵਿਸਰਾਮ, ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਕੂੜਿਆਰ ਦਲੈਂਕੜ, ਕੁੜਿਆਰ ਨਹੀਂ ਬੋਲਣਾ। ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹਿ।
ਮਲੇਛ ਛੱਛੇ ਦੇ ਨਾਲ, ਛੱਛਾ ਨਾ ਬੋਲਿਆ ਜਾਵੇ। ਤੇ ਅਸੰਖ ਮਲੇਛ ਮਲ ਪੋਲਾ ਬੋਲਣਾ, ਕਿਤੇ ਮੱਲ ਨਾ ਬੋਲਿਆ ਜਾਵੇ। ਮੱਲ ਘੋਲੀ ਦਾ ਵਾਚਕ ਹੁੰਦਾ, ਇਹ ਮਲ ਮੈਲ। ਭਖ ਥੋੜ੍ਹਾ ਜਿਹਾ ਕੱਸ ਕੇ, ਖਾਹੇ, ਇਹ ਪਿੱਛੇ ਵੀ ਭੱਖ ਦੇ ਖੱਖਾ ਹੈ, ਅੱਗੇ ਵੀ ਖੱਖਾ ਹੈ, ਭੱਖ ਆਹੇ, ਕਿਤੇ ਇੱਕ ਖੱਖਾ ਰਹਿ ਨਾ ਜਾਵੇ, ਦੋਵੇਂ ਮਿਕਸ ਨਾ ਹੋ ਜਾਣ। ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਨਾਨਕ ਨੀਚ ਕਹੈ ਵਿਚਾਰ।
ਇਹ ਨਾਨਕ ਪਦ ਤੇ ਵਿਸਰਾਮ ਯਾਦ ਰੱਖਣਾ ਹੈ, ਮਹਿੰਗਾ ਵਿਸਰਾਮ ਹੈ। ਨਾਨਕ ਨੀਚ ਨਹੀਂ ਕਹਿਣਾ ਹੈ, ਇਹ ਨਾਨਕ ਨੀਚ ਕਹੈ ਵਿਚਾਰ, ਇਸ ਤਰ੍ਹਾਂ ਹੀ ਵਿਸਰਾਮ ਸੁੱਧ ਹੈ।
ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ।
ਇਹ ਨਾਮ ਨਹੀਂ ਬੋਲਣਾ, ਥਾਮ ਨਹੀਂ ਬੋਲਣਾ, ਕੰਨੇ ਉੱਤੇ ਬਿੰਦੀ ਨਹੀਂ ਲਾ ਦੇਣੀ ਹੈ। ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਇਹ ਵੀ ਅਗਮ ਅਗਮ ਨਹੀਂ ਕਹਿਣਾ, ਜਿਵੇਂ ਬੋਲਿਆ ਅਗੰਮ ਅਗੰਮ, ਇੱਥੇ ਵਿਸਰਾਮ। ਅਸੰਖ ਲੋਅ, ਤਿੰਨ ਮਾਤਰਾ ਉਚਾਰਨ ਕਰਨੀਆਂ, ਲੋਅ।
ਅਸੰਖ ਕਹੈ ਸਿਰ ਭਾਰ ਹੋਏ।
ਇਹ ਵੀ ਅਸੰਖ ਕਹੈ, ਇੱਥੇ ਵਿਸਰਾਮ, ਕਹੈ ਇਸ ਤਰ੍ਹਾਂ ਉਚਾਰਨ ਕਰਨਾ। ਸਿਰ ਭਾਰ ਇਕੱਠਾ ਨਹੀਂ ਬੋਲ ਦੇਣਾ, ਸਿਰ ਭਾਰ ਹੋਏ, ਇਸ ਤਰ੍ਹਾਂ ਸ਼ੁੱਧ ਉਚਾਰਨ ਕਰਨਾ, ਸਿਰ ਭਾਰ ਹੋਏ।
ਅੱਖਰੀ ਨਾਮ ਅੱਖਰੀ ਸਾਲਾਹ।
ਅੱਖਰੀ ਪਦ ਕੱਸ ਕੇ ਬੋਲਣਾ, ਅਖਰੀ ਨਹੀਂ ਕਹਿਣਾ। ਅੱਖਰੀ ਨਾਮ ਅੱਖਰੀ ਸਾਲਾਹ।
ਅੱਖਰੀ ਗਿਆਨ ਗੀਤ ਗੁਣ ਗਾਹ।
ਇਹ ਵੀ ਵਿਸਰਾਮ ਅੱਖਰੀ ਤੇ। ਅੱਖਰੀ ਗਿਆਨ ਗੀਤ ਗੁਣ ਗਾਹ, ਗਾਹਾ ਨਹੀਂ ਕਹਿਣਾ, ਸਾਲਾਹਾ ਨਹੀਂ ਕਹਿਣਾ। ਗੱਗੇ ਦਾ ਕੰਨਾ ਵਧਾ ਦੇਣਾ, ਹਾਹੇ ਤੇ ਆਵਾਜ਼ ਛੱਡ ਦੇਣੀ ਹੈ, ਕਿਤੇ ਕੰਨਾ ਅੱਗੇ ਨਹੀਂ ਲਾ ਦੇਣਾ। ਗਾਹ ਸਾਲਾਹ, ਇਸ ਤਰ੍ਹਾਂ ਉਚਾਰਨ।
ਅੱਖਰੀ ਲਿਖਣ ਬੋਲਣ ਬਾਣ।
ਇਹ ਪੰਕਤੀ ਵਿੱਚ ਤਿੰਨ ਨਾਣੇ ਹਨ, ਲਿਖਣ, ਬੋਲਣ, ਬਾਣ। ਤੇ ਕਿਤੇ ਵਿੱਚ ਕਿਤੇ ਨੰਨਾ ਹੀ ਨਾ ਲੱਗ ਜੇ, ਦੋ ਨੰਨੇ ਲੱਗ ਜਾਣ ਤੇ ਇੱਕ ਨਾਣਾ ਲੱਗ ਜੇ, ਜਾਂ ਦੋ ਨਾਣੇ ਲੱਗ ਜਾਣ ਤੇ ਇੱਕ ਨੰਨਾ ਲੱਗ ਜੇ, ਇਸ ਤਰ੍ਹਾਂ ਉਲਟ ਪੁਲਟ ਨਾ ਹੋ ਜਾਵੇ, ਇਹ ਧਿਆਨ ਦੇਣਾ ਹੈ। ਅੱਖਰੀ ਤੇ ਵਿਸਰਾਮ। ਲਿਖਣ ਪੋਲਾ ਬੋਲਣਾ ਹੈ, ਲਿਖਣ ਪੋਲਾ, ਬੋਲਣ, ਬਾਣ।
ਅਖਰਾ ਸਿਰ ਸੰਜੋਗ ਵਖਾਣ।
ਇਹ ਮਹਿੰਗਾ ਵਿਸਰਾਮ ਹੈ, ਅੱਖਰਾ ਸਿਰ ਤੇ ਹੀ ਵਿਸਰਾਮ ਲਾਉਣਾ ਹੈ। ਅੱਖਰਾ ਸਿਰ। ਸੰਜੋਗ, ਇਹ ਯਈਆ ਨਾ ਬੋਲਿਆ ਜਾਵੇ, ਸੰਜੋਗ, ਸੱਸੇ ਉੱਤੇ ਟਿੱਪੀ ਹੈ, ਪੋਲਾ ਨਹੀਂ ਬੋਲਣਾ, ਥੋੜ੍ਹਾ ਜਿਹਾ ਕੱਸ ਕੇ ਸੰਜੋਗ ਵਖਾਣ।
ਜਿਨ ਇਹ ਲਿਖੇ ਤਿਸ ਸਿਰ ਨਾਹਿ।
ਇਹ ਜਿਨ ਇਹ ਇਕੱਠਾ ਨਾ ਬੋਲਿਆ ਜਾਵੇ, ਜਿਨ ਤੇ ਯਮਕ ਲਾ ਕੇ ਕਿਤੇ ਜਿੰਨ ਹੀ ਨਾ ਕਹਿ ਦਿਓ, ਜਿੰਨ ਭੂਤ ਦਾ ਵਾਚਕ ਹੁੰਦਾ, ਇਹ ਜਿਨ ਪੋਲਾ। ਇਹ ਲਿਖੇ ਤੇ ਇੱਥੇ ਵਿਸਰਾਮ। ਤਿਸ ਸਿਰ ਇਕੱਠਾ ਮਿਕਸ ਨਹੀਂ ਕਰ ਦੇਣਾ, ਤਿਸ ਦੇ ਪਿੱਛੇ ਵੀ ਸੱਸਾ ਹੈ, ਅੱਗੇ ਵੀ ਸੱਸਾ ਹੈ। ਤਿਸ ਸਿਰ ਨਾਹੀ, ਤਿਸ ਸਿਰ, ਇੱਥੇ ਥੋੜ੍ਹੀ ਜਿਹੀ ਠਮਕ ਲਾ ਕੇ, ਤਿਸ ਸਿਰ ਨਾਹੀ।
ਜਿਵ ਫੁਰਮਾਏ ਤਿਵ ਤਿਵ ਪਾਹਿ।
ਇਹ ਫਰਮਾਏ ਨਾ ਕਿਹਾ ਜਾਵੇ, ਫੱਫੇ ਦੇ ਔਂਕੜ ਹੈ। ਜਿਵ ਫੁਰਮਾਏ ਤਿਵ ਤਿਵ ਵਾਵੇ ਬੋਲਨੇ ਆ ਪੂਰੇ, ਇਹ ਤਿਵ ਤਿਵ ਇੱਕ ਮਿਕਸ ਨਾ ਹੋ ਜਾਣ ਜਾਂ ਰਹਿ ਹੀ ਨਾ ਜਾਵੇ ਵਾਵਾ। ਤਿਵ ਤਿਵ ਪਾਹੇ, ਇਸ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ।
ਜੇਤਾ ਕੀਤਾ ਤੇਤਾ ਨਾਉ।
ਇਹ ਨਾਉ ਪੋਲਾ ਬੋਲਣਾ ਹੈ, ਜੇਤਾ ਕੀਤਾ ਤੇਤਾ ਨਾਉ।
ਵਿਣ ਨਾਵੈ ਨਾਹੀ ਕੋ ਥਾਉ।
ਵਿਣ ਵੱਖਰਾ ਬੋਲਣਾ ਹੈ, ਨਾਵੈ ਵੱਖਰਾ ਬੋਲਣਾ ਹੈ। ਵਿਣ ਨਾਣੇ ਦੇ ਨਾਲ ਹੈ, ਨਾਵੈ ਨੰਨੇ ਦੇ ਨਾਲ ਹੈ।
ਕੁਦਰਤ
ਵਿਣ ਨਾਵੈ ਨਾਹੀ ਕੋ ਥਾਉ, ਨਾਵੈ ਤੇ ਵਿਸਰਾਮ, ਨਾਹੀ ਤੇ ਥੋੜਾ ਜਿਹਾ ਠਹਿਰਾ ਦੇ ਕੇ ਨਾਹੀ ਕੋ ਥਾਉ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।